ਫੁੱਟਬਾਲ ਅਤੇ ਵਾਲੀਬਾਲ ਕੱਪ ਪਿੰਡ ਖ਼ਾਸੀ ਕਲਾਂ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਪਿੰਡ ਦੀ ਗ੍ਰਾਮ ਪੰਚਾਇਤ, ਸਪੋਰਟਸ ਕਲੱਬ, ਸਮੂਹ ਇਲਾਕਾ ਨਿਵਾਸੀ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਸਤਾਈ ਨਵੰਬਰ ਤੋਂ ਇੱਕ ਦਸੰਬਰ ਤੱਕ ਪੰਜ ਰੋਜ਼ਾ ਖੇਡ ਮੇਲੇ ਕਰਵਾਏ ਜਾ ਰਹੇ ਹਨ। ਇਸ ਦੌਰਾਨ ਸਮੂਹ ਮੈਂਬਰਾਂ ਨੇ ਦੱਸਿਆ ਕਿ ਇਹ ਵਾਲੀਬਾਲ ਕੱਪ ਖੇਡ ਮੇਲਾ ਇਸ ਲਈ ਕਰਵਾਏ ਜਾ ਰਹੇ ਹਨ ਕਿ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡ ਵੱਲ ਆਪਣੀ ਰੁਚੀ ਵਧਾਉਣ। ਅੱਗੇ ਕਿਹਾ ਕਿ ਇਸ ਦੌਰਾਨ ਖੇਡਣ ਵਾਲੇ ਖਿਡਾਰੀਆਂ ਨੂੰ ਦਿਲ ਖਿੱਚਵੇਂ ਇਨਾਮ ਦਿੱਤੇ ਜਾਂਦੇ ਹਨ। ਹੋਰ ਅੱਗੇ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਤੇ ਚੋਟੀ ਦੀ ਟੀਮ ਸੀ ਕਹਿੰਦੇ ਖ਼ਾਸੀ ਕਲਾਂ ਦੀ, ਲਗਾਤਾਰ ਚਾਰ ਸਾਲ ਝੰਡਾ ਗੱਡਣ ਵਾਲੀ ਟੀਮ, ਪਹਿਲੇ ਟਾਈਮਾਂ ਦੀ ਗੱਲ ਹੁੰਦੀ ਆ। ਉਧਰ ਸਿਕੰਦਰ ਸਿੰਘ ਜੀ ਬੱਲਾ ਗਿੱਲ ਸਾਹਿਬ, ਜਿਨ੍ਹਾਂ ਦਾ ਸਾਨੂੰ ਬਹੁਤ ਵੱਡਾ ਯੋਗਦਾਨ ਅੱਜ ਦੇ ਖੇਡ ਮੇਲੇ ਲਈ, ਸੋ ਅਸੀਂ ਬਹੁਤ ਬਹੁਤ ਧੰਨਵਾਦ, thank you ਕਰਦੇ ਹਾਂ ਜੀ, ਕਿਉਂਕਿ ਆਪਣੇ ਸਮੇਂ ਦੇ ਖਿਡਾਰੀ ਸੀਗੇ, ਸਾਬਕਾ ਖਿਡਾਰੀ ਨੇ। ਸੁਖਵਿੰਦਰ ਸਿੰਘ ਜੀ ਸੁੱਖੀ ਕੈਨੇਡਾ ਵਾਲੇ, ਜਿਨ੍ਹਾਂ ਵੱਲੋਂ ਪੰਜ ਸੌ ਰੁਪਏ ਦਿੱਤਾ ਜਾਣਾ, ਪੰਜ ਸੌ ਰੁਪਇਆ ਪਹਿਲੇ ਫੀਲਡ ਗੋਲ ਦੇ ਲਈ।
ਰਾਏਕੋਟ ਜਾ ਕੇ ਆਉਣਾ, ਉੱਥੇ ਅੱਧਾ ਘੰਟਾ ਹੀ ਲੱਗਦਾ ਹੋਣਾ ਮੀਟਿੰਗ ਨੂੰ। ਚਾਰ ਵਜੇ ਉੱਥੇ ਮੀਟਿੰਗ ਆ, ਸਾਢੇ ਚਾਰ ਉੱਥੋਂ ਪੂਰੇ ਸਾਢੇ ਪੰਜ ਮੁੜਾਂਗੇ।
ਗੁਰਜੀਤ ਸਿੰਘ ਜੀ ਗਿੱਲ ਸਾਹਿਬ ਸਾਡੇ ਦਰਮਿਆਨ ਚੇਚੇ ਤੌਰ ਤੇ ਪੁੱਜੇ ਨੇ, ਜਿਹੜੇ ਪਰਿਵਾਰ ਦਾ ਸਾਨੂੰ ਗਿਆਰਾਂ ਹਜ਼ਾਰ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਆ, ਕਿਉਂਕਿ ਜਿਨ੍ਹਾਂ ਨੇ ਆਪਣੇ
ਅੱਜ ਖ਼ਾਸੀ ਕਲਾਂ ਦੇ ਵਿੱਚ ਜਿਹੜਾ ਸੈਕੰਡ ਲਾਸਟ ਡੇ ਰਹਿ ਗਿਆ ਟੂਰਨਾਮੈਂਟ ਦਾ, ਮੈਚ ਚੱਲਦੇ ਦੇਖੇ ਨੇ ਤੁਸੀਂ। ਇਹ ਜਿਹੜਾ ਉਪਰਾਲਾ ਵਾ, ਇਹ ਸਾਰੇ ਨਗਰ ਦੇ ਸਹਿਯੋਗ, ਐਨ ਆਰ ਆਈ ਵੀਰਾਂ ਦੇ ਨਾਲ, ਪੰਚਾਇਤ ਦੇ ਸਾਰੇ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਸੰਭਵ ਹੋ ਪਾਇਆ ਵਾ। ਤੇ ਸਾਰਿਆਂ ਨਾਲੋਂ ਵੱਡੀ ਗੱਲਬਾਤ ਹੈ ਕਿ ਜਿਹੜੀ ਅੱਜ ਦੇ ਦੌਰ ਦੇ ਵਿੱਚ ਸਾਰਿਆਂ ਨੂੰ ਇਹ ਜਿਹੜੀਆਂ ਖੇਡਾਂ ਨੇ, ਇਹਦਾ ਪ੍ਰੇਰਨਾ ਸਰੋਤ ਇਸ ਕਰਕੇ ਆ ਵੀ ਜਿਹੜੇ ਨਸ਼ਿਆਂ ਦੇ ਦੌਰ ਵਗ ਰਹੇ ਨੇ, ਚਿੱਟੇ ਦਾ ਦੌਰ ਵਗ ਰਿਹਾ, ਸਾਡੀ ਨੌਜਵਾਨ ਪੀੜ੍ਹੀ ਸਾਡੇ ਹੱਥੋਂ ਜਾਂਦੀ ਜਾ ਰਹੀ ਹੈ। ਇਹ ਜਿਹੜੀ ਖੇਡ ਦਾ ਉਦੇਸ਼ ਇਹ ਆ ਵੀ ਇਹਨੂੰ ਦੇਖ ਕੇ ਮੋਟੀਵੇਸ਼ਨ ਮਿਲਦਾ, ਨਵੀਂ ਜਨਰੇਸ਼ਨ ਨੂੰ ਮੋਟੀਵੇਟ ਮਿਲਦੇ ਆ। ਜਿਹੜੀ ਨਵੀਂ ਪੀੜ੍ਹੀ, ਅਸੀਂ ਉਹਨੂੰ ਸਾਂਭਣ ਨੂੰ ਪੂਰਾ ਪਿੰਡ ਨਗਰ ਸਾਰਾ ਰਲ ਮਿਲ ਕੇ ਇਸ ਨੂੰ ਬਚਾਉਣ ਲੱਗੇ ਹੋਏ ਵੀ ਨਵੀਂ ਪੀੜ੍ਹੀ ਨੂੰ ਇੱਕ ਨਵੀਂ ਸੇਧ ਦੇ ਸਕੀਏ।
ਕਿੰਨੇ ਸਮੇਂ ਤੋਂ ਜਿਹੜੇ ਖੇਡ
ਇਹ ਟੂਰਨਾ ਹਰੇਕ ਸਾਲ ਹੀ ਟੂਰਨਾਮੈਂਟ ਹੁੰਦਾ, ਟ- ਅ, ਸਾਲ ਦਾ ਨਾਗਾ ਨਹੀਂ ਪਿਆ ਕੋਈ ਵੀ। ਹਰੇਕ ਵਾਰੀ ਉਪਰਾਲਾ ਇਹੀ ਹੁੰਦਾ। ਹੋਰ ਵੀ ਇਵੈਂਟਸ ਦੇ ਹੁੰਦੇ ਆ, ਜੋ ਸਾਡੇ ਸਮਾ- ਸਮਾਜ ਸੇਵੀ ਸਰਦਾਰ ਕਰਮਜੀਤ ਸਿੰਘ ਕੋਲੇ ਖੜੇ ਨੇ, ਇਹ ਬਹੁਤ ਐਕਟਿਵ ਨੇ ਇਸ ਗੱਲ ਨੂੰ ਲੈ ਕੇ, ਪਿੰਡ ਦੇ ਕੰਮ ਨੂੰ, ਨਗਰ ਦੇ ਕੰਮ ਨੂੰ ਲੈ ਕੇ, ਜਾਂ ਹੋਰ ਆਲੇ ਦੁਆਲੇ ਵੀ ਕਿਤੇ ਵੀ ਕੋਈ ਗੱਲਬਾਤ ਹੋਵੇ, ਉਹਦੇ ਲਈ ਬਹੁਤ ਐਕਟੀਵੇਟ ਰਹਿੰਦੇ ਨੇ ਪੂਰੇ ਤੇ ਮੋਟੀਵੇਟ ਵੀ ਕਰਦੇ ਆ, ਨਵੀਂ ਜਨਰੇਸ਼ਨ ਨੂੰ ਮੋਟੀਵੇਟ ਵੀ ਕਰਦੇ ਆ। ਸਾਡੇ ਪਿੰਡ ਦਾ ਸਹਿਯੋਗ ਬਹੁਤ ਆ, ਸਾਰੇ ਪਿੰਡ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਸ ਨੂੰ ਬਹੁਤ ਹੱਲਾਸ਼ੇਰੀ ਦਿੰਦੇ ਨੇ।
ਬਲਕਿ ਦੇਖਿਆ ਜਾਂਦਾ ਵੀ ਇੱਕ ਦਿਨ ਦਾ ਜਾਂ ਦੋ ਦਿਨ ਦਾ ਟੂਰਨਾਮੈਂਟ ਕਰਵਾਇਆ, ਸਾਡੇ ਵੱਲੋਂ ਜਿਹੜੇ ਕ- ਪਿੰਡ ਵਿੱਚ ਕਿੰਨੇ ਦਿਨ?
ਸਾਡੇ ਸਤਾਈ ਨਵੰਬਰ ਤੋਂ ਇੱਕ ਤਰੀਕ ਤੱਕ ਚੱਲ ਰਿਹਾ, ਤੁਸੀਂ ਦੇਖ ਲਓ ਸਤਾਈ ਤਰੀਕ ਤੋਂ ਚੱਲੇ, ਸਤਾਈ ਤੋਂ ਪਹਿਲਾਂ ਹੀ ਚੱਲ ਰਹੀ ਹੈ ਟੂਰ, ਪੰਜ ਪੰਜ
ਲਗਾਤਾਰ ਪੰਜ ਦਿਨ, ਪੰਜ।
ਦੋ ਦਿਨ ਪਹਿਲਾਂ ਉਦੋਂ ਆਏ।
ਰੋਜ਼ਾ ਟੂਰ। ਹਾਂ, ਦੋ ਦਿਨ ਪਹਿਲੇ ਟੀਮਾਂ ਇੰਨੀਆਂ ਸੀਗੀਆਂ ਵੀ ਦੋ ਦਿਨ ਪਹਿਲਾਂ ਤੋਂ ਹੀ ਸਟਾਰਟ ਹੋ ਗਿਆ ਸੀਗਾ, ਠੀਕ ਹੈ ਨਾ। ਇਹ ਚਾਰ ਪੰਜ ਰੋਜ਼ਾ ਟੂਰਨਾਮੈਂਟ ਚੱਲਦਾ ਵਾ ਤੇ ਇਹ ਤਕਰੀਬਨ ਇੱਕ ਵੱਖਰਾ ਹੀ ਆ। ਤਕਰੀਬਨ ਨਗਰ ਦੇ ਵਿੱਚ ਤੁਸੀਂ ਡਿਸਟ੍ਰਿਕਟ ਲੁਧਿਆਣੇ ਲੈਵਲ ਤੇ ਦੇਖ ਲਓ, ਪੰਜਾਬ ਲੈਵਲ ਤੇ ਬਹੁਤ ਨਾਮੀ ਟੂਰਨਾਮੈਂਟ ਹੁੰਦਾ, ਨਾਮ ਵੀ ਦਿਲ ਖਿੱਚਵੇਂ ਹੁੰਦੇ ਨੇ, ਠੀਕ ਹੈ।
ਕਿਹੜੀ ਕਿਹੜੀ ਟੀਮਾਂ ਇੱਥੇ ਮਤਲਬ ਆਉਂਦੀਆਂ ਨੇ ਪੰਜਾਬ ਲੈਵਲ ਤੋਂ ਜਾਂ
ਪੰਜਾਬ ਲੈਵਲ ਤੋਂ ਹੀ ਪੰਜਾਬ ਲੈਵਲ ਤੋਂ ਹੀ ਟੀਮਾਂ ਆਉਂਦੀਆਂ ਨੇ ਦੂਰ ਦਰਾਡੇ, ਜਿੱਥੇ ਵੀ ਤੁਸੀਂ ਆ ਵੀ ਤੁਸੀਂ ਕੱਲ ਰਾਤ ਵਾਲੀਬਾਲ ਦਾ ਮੈਚ ਹੋ ਕੇ ਗਿਆਰਾਂ ਵਜੇ ਸਮਾਪਤ ਹੋਇਆ ਰਾਤ। ਦੂਰ ਦਾ ਕਿੱਥੋਂ ਰੋਪੜ ਤੋਂ ਟੀਮਾਂ ਆਈਆਂ ਹੋਈਆਂ, ਕਿੱਥੋਂ ਮਾਨਸਾ ਤੋਂ ਆਈਆਂ, ਹਾਂ ਮੋਗੇ, ਦੇਖੋ ਬਹੁਤ ਦੂਰ ਦਰਾਡੇ।
ਸਾਡੀ ਹੁਣ ਮੋਗੇ ਵਾਲੀ ਟੀਮ ਦਾ ਹੁਣ ਆਉਣ ਲੱਗਿਆ।
ਇਹ ਇਹ ਫੇਮਸ ਹੋ ਗਿਆ ਸਾਡਾ ਟੂਰਨਾਮੈਂਟ।
ਹੁਣ ਜਿੱਤੋਂ
ਇਹਨੂੰ ਤੁਸੀਂ ਇੱਕ ਜਿਵੇਂ ਲਾ ਲਓ ਲੋਕਲ ਦੇ ਤੌਰ ਤੇ ਮਿਨੀ ਓਲੰਪਿਕ ਵੀ ਕਹਿ ਸਕਦੇ ਹੋ ਵੀ ਬਹੁਤ ਦੂਰ ਦਰਾਡੋਂ ਟੀਮਾਂ ਆਉਂਦੀਆਂ।
ਮੈਂ ਖ਼ਾਸੀ ਕਲਾਂ ਦੀ ਟੀਮ ਕੰਨੀਓ ਬਹੁਤ ਲੰਮਾ ਸਮਾਂ ਖੇਡਿਆ, ਕਪਤਾਨੀ ਕੀਤੀ ਸਾਰੀ ਲੁਧਿਆਣਾ ਜ਼ਿਲ੍ਹੇ ਦੀ ਦਸ ਸਾਲ ਕਪਤਾਨੀ ਕੀਤੀ ਤੇ ਬਿਜਲੀ ਬੋਰਡ ਦੇ ਵਿੱਚ ਮੈਂ ਫੁੱਟਬਾਲ ਖੇਡਿਆ। ਸਾਡੇ ਪਿੰਡ ਦੀ ਟੀਮ ਜਿਸ ਨੇ ਲਗਾਤਾਰ ਘੁੰਗਰਾਲੀ ਰਾਜਪੂਤਾਂ ਪੰਜ ਸਾਲ ਫਸਟ ਰਿਹਾ।
ਥੋੜਾ ਥੋੜਾ ਬਾਹਰ ਨੂੰ ਹੋ ਜਾ ਵੀਰੇ, ਥੋੜਾ ਥੋੜਾ ਬਾਹਰ ਨੂੰ ਹੋ ਜਾਓ, ਬਾਹਰ ਨੂੰ ਹੋ ਜਾਓ, ਚੱਲਦੇ ਜਾਂਦੇ ਥੋੜੇ ਘੁੰਮ ਜਾਓ ਥੋੜਾ ਥੋੜਾ, ਮੈਚ ਸ਼ੁਰੂ ਹੋ ਜਾਊਗਾ।
ਅਸੀਂ ਉੱਥੇ ਆਪਣੇ ਕਿਲਾ ਨਾਰੰਗ ਨਾਰੰਗਵਾਲ ਗੁਜਰਾ ਸੌਰੀ ਗੁਜਰਾਲ ਗੁਜਰਾਲ ਲਗਾਤਾਰ ਤਿੰਨ ਸਾਲ ਤੇ
ਮਾੜਾ ਮਾੜਾ ਘੁੰਮ ਜਾਓ ਨਾਲ ਹੀ ਘੁੰਮ ਜਾਓ ਵੀਰੇ, ਮਾੜਾ ਮਾੜਾ ਵੀਰੇ ਇਧਰ ਨੂੰ ਕਰੀ ਘੁੰਮ ਜਾਓ ਮਾੜੇ ਮਾੜੇ।
ਸੀਐਮਸੀ ਕ੍ਰਿਸਚਨ ਮੈਡੀਕਲ ਕਾਲਜ ਵਾਲੇ ਟੂਰਨਾਮੈਂਟ ਕਰਾਉਂਦੇ ਸੀ, ਉੱਥੋਂ ਲਗਾਤਾਰ ਤਿੰਨ ਸਾਲ ਅਸੀਂ ਜੇਤੂ ਰਹੇ ਹਾਂ। ਇਹ ਸਾਡੀ ਟੀਮ ਬਹੁਤ ਵਧੀਆ ਟੀਮ ਸੀ ਸਾਡੀ। ਅੱਜ ਵੀ ਹੁਣੇ ਹੁਣੇ ਕੁਆਟਰ ਫਾਈਨਲ ਮੈਚ ਹੋ ਕੇ ਹੋਰ ਕੇ ਹਟਿਆ, ਸਾਡੀ ਟੀਮ ਉਹਦੇ ਜੇਤੂ ਰਹੀ ਹੈ।
ਬਾਈ ਜੀ, ਥੋੜੇ ਸਮੇਂ ਦੇ ਵਿੱਚ ਖ਼ਾਸੀ ਕਲਾਂ ਦੇ ਖੇਡ ਮੇਲੇ ਨੇ ਪੰਜਾਬ ਪੱਧਰ ਦਾ ਨਾਮਣਾ ਖੱਟਿਆ, ਕੀ ਮੰਨਦੇ ਹੋ, ਕੀ ਕਾਰਨ ਹੈ ਇਹਦੇ ਪਿੱਛੇ?
ਇਹ ਸਾਡੇ ਪਿੰਡ ਦਾ ਇੱਕ ਇਕੱਠ ਆ, ਸਰਪੰਚ ਸਾਹਿਬ ਦੀ ਦੇਣ ਆ, ਸਾਡੇ ਨਗਰ ਦਾ ਇੱਕ ਇਕੱਠ ਕਰਕੇ ਤਾਂ ਹੋਇਆ।
ਖਿਡਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਖਿਡਾਰੀਆਂ ਨੂੰ ਇਸ ਸੰਦੇਸ਼ ਦੇਣਾ ਚਾਹੁੰਦੇ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਰਕਾਰਾਂ ਨੇ ਵਧੀਆ ਕੰਮ ਨਹੀਂ ਕੀਤਾ, ਕਿਉਂਕਿ ਚੰਗੇ ਘਰਾਂ ਦੇ ਬੱਚੇ ਸਾਰੇ ਫੋਰਨ ਜਾ ਰਹੇ ਆ। ਕੋਈ ਜਿਹੜੇ ਸਾਡੇ ਫਿਰ ਵੀ ਅਸੀਂ ਸਾਡੇ ਪਿੰਡ ਕੰਨੀਓ ਜਿਹੜੇ ਖਿਡਾਰੀ ਆ ਉਹਨਾਂ ਦਾ ਸਹਿਯੋਗ ਕਰਕੇ ਅਸੀਂ ਵਧੀਆ ਟੀਮ ਆਪਦੀ ਬਣਾਈ ਆ, ਜੋ ਕਿ ਅੱਜ ਜਿੱਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਡਾ ਨਗਰ ਆ, ਇਹਦੇ ਵਿੱਚ ਬਹੁਤ ਪਿਆਰ ਆ, ਬਹੁਤ ਸਾਰੇ ਇਕੱਠੇ ਹੋ ਕੇ ਚੱਲਦੇ ਆ। ਕਿਸੇ ਵੀ ਕੰਮ ਨੂੰ ਲੱਗ ਜਾਣ, ਮੈਂ ਕਿਸੇ ਦਾ ਕੋਈ ਜਵਾਬ ਨਹੀਂ ਹੈ, ਚਾਹੇ ਬਾਹਰ ਬੈਠੇ ਆ ਚਾਹੇ ਇੱਥੇ ਆ। ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੰਮ ਹੋ ਰਿਹਾ। ਤੁਸੀਂ ਦੇਖ ਰਹੇ ਹੋ ਵੀ ਮਤਲਬ ਟੀਮਾਂ ਹੋਣ, ਚਾਹੇ ਮਤਲਬ ਖੇਡਾਂ ਹੋਣ, ਚਾਹੇ ਕੋਈ ਵੀ ਕੰਮ ਕਾਰਜ ਹੋਵੇ ਪਿੰਡ ਦਾ, ਸਾਰਾ ਨਗਰ ਇਕੱਠਾ ਹੋ ਕੇ ਕੰਮ ਕਰਦਾ। ਇਸੇ ਕਰਕੇ ਗੇਮਾਂ ਹੋ।
ਕੀ ਮਤਲਬ ਜਿਸ ਤਰ੍ਹਾਂ ਕ- ਖਿਡਾਰੀ ਬਾਹਰੋਂ ਵੀ ਆਉਂਦੇ ਨੇ, ਪੰਜਾਬ ਲੈਵਲ ਤੋਂ ਖਿਡਾਰੀ ਪਹੁੰਚਦੇ ਨੇ, ਕੀ ਉਹਨਾਂ ਦੇ ਇਸ ਸਮੇਂ ਪ੍ਰਬੰਧ ਕੀਤਾ ਗਿਆ ਨਾਲ ਦੇ ਨਾਲ?
ਅਸੀਂ ਸਾਡੇ ਬੰਨਿਓ ਪੰਜੇ ਦਿਨ ਚੌਵੀ ਘੰਟੇ ਲੰਗਰ ਚਾਹ ਚੱਲਦੀ। ਕਿਸੇ ਨੂੰ ਵੀ ਜੇ ਕਿਸੇ ਨੂੰ ਰਹਿਣ ਦੀ ਲੋੜ ਆ, ਕਿਸੇ ਨੂੰ ਕਿਰਾਏ ਦੀ ਲੋੜ ਆ, ਅਸੀਂ ਜਿਹੜੀ ਟੀਮ ਇੱਥੋਂ ਹਾਰ ਕੇ ਗਈ ਆ, ਲੂਜ ਹੋਈ ਆ, ਪਹਿਲਾਂ ਤੋਂ ਹੀ, ਉਹਨੂੰ ਵੀ ਅਸੀਂ ਗਿਆਰਾਂ ਸੌ ਰੁਪਈਆ ਆਪਦੇ ਕੰਨੀ ਸਨਮਾਨ ਵਿਚਾਰਿਆਂ ਨੂੰ ਦੇ ਕੇ ਭੇਜਿਆ।
ਕਿਸ ਤਰ੍ਹਾਂ ਦੇ ਇਨਾਮ ਆ ਜਿਹੜੇ ਦਿਲ ਖਿੱਚਵੇਂ ਇਨਾਮ ਦਿੱਤੇ ਆ ਕਿਸ ਤਰ੍ਹਾਂ?
ਇਨਾਮ ਬਹੁਤ ਜ਼ਿਆਦਾ ਨੇ, ਇੱਕ ਲੱਖ ਇੱਕ ਹਜ਼ਾਰ ਰੁਪਈਆ, ਇਕਹੱਤਰ ਹਜ਼ਾਰ ਰੁਪਈਆ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ, ਇੱਕੀ ਇੱਕੀ ਹਜ਼ਾਰ ਰੁਪਈਆ ਇਨਾਮ ਦਿੱਤੇ ਗਏ ਨੇ। ਜਿਹੜਾ ਦੋ ਸਾਲ ਲਗਾਤਾਰ ਜਿੱਤੂਗਾ ਉਹਨੂੰ ਡੇਢ ਲੱਖ ਰੁਪਈਆ ਅਸੀਂ ਇੱਕ ਲੱਖ ਪਚਵੰਜਾ ਹਜ਼ਾਰ ਦੇਵਾਂਗੇ। ਜਿਹੜਾ ਤਿੰਨ ਸਾਲ ਬਾਅਦ ਜਿੱਤੂਗਾ ਉਹਨੂੰ ਤਿੰਨ ਲੱਖ ਰੁਪਈਆ, ਅੰਮ੍ਰਿਤਪਾਲ ਤਿੰਨ ਲੱਖ ਹੀ ਅੰਮ੍ਰਿਤਪਾਲ ਸਿੰਘ ਗਰੇਵਾਲ ਵੱਲੋਂ ਤਿੰਨ ਲੱਖ ਰੁਪਈਆ ਵਾ। ਜਿਹੜਾ ਇੱਕ ਲੱਖ ਇੱਕ ਹਜ਼ਾਰ ਰੁਪਈਆ ਉਹ ਵੀ ਅੰਮ੍ਰਿਤਪਾਲ ਵੱਲੋਂ।
ਇਸ ਦੇ ਨਾਲ ਨਾਲ ਜਿਸ ਤਰ੍ਹਾਂ ਮਤਲਬ ਸਾਲ ਦੇ ਵਿੱਚ ਇੱਕ ਵਾਰੀ ਇਹ ਟੂਰਨਾਮੈਂਟ ਕਰਾਉਂਦੇ ਕਿ ਹੋਰ ਵੀ ਇਸ ਤਰ੍ਹਾਂ ਦੇ ਪ੍ਰਬੰਧ ਨੇ?
ਨਹੀਂ, ਹੋਰ ਸਕੂਲਾਂ 'ਚ ਹੁੰਦੇ ਰਹਿੰਦੇ ਸਾਡੇ। ਹੁਣ ਇਸ ਤੋਂ ਬਾਅਦ ਫੇਰ ਆ ਨਨਕਾਣਾ ਸਾਹਿਬ ਪਬਲਿਕ ਸਕੂਲ ਦੀਆਂ ਗੇਮਾਂ ਨੇ, ਪਹਿਲਾਂ ਹਾਈ ਸਕੂਲ 'ਚ ਹੋ ਕੇ ਹਟੀਆਂ ਨੇ ਸਾਰੇ, ਮਤਲਬ ਸਰਕਾਰੀ ਵੀ ਚੱਲਦਾ, ਇੱਥੇ ਵੀ ਚੱਲਦਾ।